ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰ sidhu pb twenty-three।
ਬੱਦਲ ਤੇ ਵਿਚਾਰੇ।
ਪਾਪੇ ਪੱਟਦੇ ਮਾੜਾ ਜਿਹਾ ਭਰਿੰਡੀਆਂ ਦੇ ਬੂਟੇ ਜੇ, ਨਾਲੇ ਕਹਿੰਦੀ ਬੱਬੂ ਕੁੱਤੇ ਨੇ ਇੱਥੇ। ਹੂੰ ਲੈ ਮੈਂ ਪੱਟਾਂ ਮੂਲੀਆਂ ਤੁਹਾਡੀਆਂ।
ਆਇਆ ਪੱਟ ਪਹਿਲਾਂ ਇੱਕ ਆਹ ਪਈ।
ਕਿਹੜੀ? ਵਾਹ ਜੀ ਵਾਹ, ਇਹਦਾ ਮੂਲ ਸਿੰਘ ਲੱਗਦਾ, ਦਿਖਾਵਾਂ ਤੁਹਾਨੂੰ?
ਪੱਟ ਤਾਂ ਪੱਕ ਗਈਆਂ।
ਹਾਂ ਜੀ,
ਕੌਣ?
ਹੂੰ, ਸਾਰੇ ਦੇਖਣਗੇ ਅੰਦਰ ਕੀ। ਵਾਹ ਜੀ ਵਾਹ,
ਆ ਵੀ ਪੱਟ ਜਾਵਾਂਗੇ।
ਆ ਲੋ, ਇੰਨੀਆਂ ਪੱਟਤੀਆਂ ਮੂਲੀਆਂ ਥੱਲੇ।
ਆ ਪੱਟ ਦੇ। ਆ ਦੋ ਪੱਟ
ਲੈ
ਕਿਵੇਂ ਤੋੜਦਾ ਆ, ਤੋੜ ਇੱਕ ਆ ਨੇ ਦੋ ਮੋਟੇ ਮੋਟੇ, ਇੱਕ ਆ ਇਹ ਮੋਟੀ ਜਿਹੀ।
ਮੇਰੀ ਆ ਦੇਖ ਕਿੰਨੀ ਘੈਂਟ ਮੂਲੀ ਹੈ।
ਆਪਾਂ ਚਾਰ ਪਾ ਲਾਂਗੇ।
ਬਸ
ਆਹ ਪੱਟ ਦੇ ਇੱਕ ਹੋਰ ਬਸ।
ਉਹ ਸਰੋਂ ਦੇ ਬੂਟੇ ਤੇ ਇਹ ਸ- ਕੱਲੇ ਇੱਕ ਸਰੋਂ ਦੇ ਬੂਟੇ ਤੇ ਨੇ ਐਡੇ ਐਡੇ ਭੰਬੂ ਕੁੱਤੇ ਲੱਗੇ ਪਏ ਨੇ ਸਰੋਂ ਦੇ ਬੂਟੇ ਤੇ। ਹਾਂ, ਉਹ ਬ- ਭਰਿਆ ਪਿਆ ਇੱਕੋ ਬੂਟਾ ਦਾ ਇਹ ਦਿਖਾਵਾਂ ਹੈ ਇਹਨੂੰ। ਉਹ ਸਪਰੇ ਸਪਰੇ ਹੈਗੀ ਆ ਸਪਰੇ। ਇਹ ਆ ਦੇਖੋ ਕਿੱਡੇ ਕਿੱਡੇ ਆ, ਦੇਖੋ ਭੰਬੂ ਕੁੱਤੇ, ਉਹ ਕਿੱਡੇ ਕਿੱਡੇ ਭੰਬੂ ਕੁੱਤੇ ਨੇ ਤਾਂ ਇਹ। ਆ ਦੇਖ, ਆ ਦੇਖ ਕਿੱਡੇ ਕਿੱਡੇ ਨੇ ਓਏ, ਭਰਿਆ ਪਿਆ ਬੂਟਾ, ਉਹਨੇ ਪੱਤੇ ਨਹੀਂ ਜਿੰਨੇ ਭੰਬੂ ਕੁੱਤੇ ਨੇ। ਕਰਦਾ ਸਪਰੇ ਹੁਣੇ, ਦੇਖਦਾ ਜੇ ਚ ਪਈ ਹੋਈ ਨਹੀਂ, ਹੋਰ ਲਿਆਉਣਾ, ਟੋਕਰਾ ਚੱਕ ਹੀ ਲਿਆਵਾਂ। ਅੱਜ ਮਾਤਾ ਜੋਸ਼ ਆ ਗਿਆ, ਕਹਿੰਦੀ ਅੱਜ ਮੈਂ ਕਰਦੀ ਆ ਮੂਲੀਆਂ ਪੱਟਦੀ ਸਮਾਨ, ਕਹਿੰਦੀ ਮੈਂ ਪਾਲਕ ਮੇਥੀ। ਬੀਬੀ ਕਹਿੰਦੀ ਅੱਜ ਮੈਂ ਪੱਟਦੀ ਆ ਮੂਲੀਆਂ। ਬੀਬੀ ਚ ਆ ਗਿਆ ਜੋਸ਼ ਅੱਜ, ਪਾਲਕ ਮੇਥੀ। ਅੱਲਾ ਕੁਰਸੀ ਤੇ ਬੈਠ ਕੇ ਸਿਰਫ ਆਰਡਰ ਮਾਰਨ ਵਾਸਤੇ ਬੈਠਾ ਸਾਹਿਬ ਸਾਡਾ। ਇਹ ਸਾਨੂੰ ਆਰਡਰ ਦਿੰਦਾ, ਫਿਰ ਅਸੀਂ ਕੰਮ ਕਰਦੇ ਹਾਂ। ਹੈਂ ਬਾਪੇ,
ਹੋਰ ਆਪੇ ਪਾਣੀ ਹੈਗਾ,
ਕਿਆ ਕਹਿੰੂ?
ਆਪੇ ਪਾਣੀ ਹੈਗਾ।
ਹਾਂ ਹੈਗਾ ਥੋੜਾ ਜਿਹਾ, ਉਹਦੇ ਚ ਪਾ ਕੇ ਆਪਾਂ ਸਪਰੇਅ ਉਹਦੇ ਚ ਕਰ ਦਿੰਦੇ ਆ।
ਫਿਰ ਇਹਨੂੰ ਵੀ ਤਾਂ ਮਾਰੂਗਾ ਉਹ।
ਕਿਵੇਂ?
ਅਰੇ ਬਾਈ ਨੂੰ ਮਾਰੂ।
ਉਹ ਨਹੀਂ, ਉਹ ਕੱਲਾ ਹੀ ਬੂਟਾ ਹੈ, ਉਹਦੇ ਬਸ ਉਹ ਤੇ ਮਾਰਨੀ ਆਪਾਂ ਤਾਂ, ਇੱਕ ਤੇ ਹੀ ਆ,
ਉਹਨੂੰ ਕੱਟ ਕੇ ਪਰੇ ਸੁੱਟ ਦੇ।
ਇੱਕ ਬੂਟੇ ਤੇ ਹੀ ਨੇ ਬੰਬੂ ਕੁੱਤੇ।
ਉਹਨੂੰ ਪੱਟ ਦੇ ਇੱਧਰ ਸੱਟ।
ਉਹਨੂੰ ਮੈਂ ਦੇਖਦਾ ਵੜਦਾ ਉਹਨੂੰ। ਹਾਂ ਬਈ, ਕੀ ਹਾਲ ਹੈ? ਲੈ ਲੈ ਦੇਖਿਓ ਹੁਣ ਇਹਦੇ ਐਕਸ਼ਨ ਦੇਖਿਓ ਹੁਣ। ਹਾਂ ਬਈ, ਕਿਆ ਚਾਹੀਦਾ? ਚਾਹੀਦਾ ਕੁਛ? ਬਹਿ ਜਾ ਇੱਥੇ, ਬਹਿ ਜਾ, ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ, ਹੇਠਾਂ ਬੈਠ, ਲੈ ਬਹਿ ਜਾ ਹੇਠਾਂ ਬੈਠ, ਹੇਠਾਂ ਬੈਠ, ਬਹਿ ਜਾ, ਬੈਠ ਜਾ। ਲੈ ਦੇਖ ਲਓ, ਇਹਨੂੰ ਦੋ ਤਿੰਨ ਦਿਨ ਹੋ ਗਏ ਮੈਂ ਮਿਲਿਆ ਨਹੀਂ, ਅੱਜ ਮਿਲਿਆ ਇਹ। ਭੈਣ ਹੋਣੀ ਮੇਰੇ ਮਾਮਾ ਜੀ ਦੀ ਬੇਟੀ ਆ ਤੇ ਲੁਧਿਆਣੇ ਤੋਂ ਉਹਨਾਂ ਨੂੰ ਹੁਣ ਬਾਬਾ ਜੀ ਦੇ, ਵੀਰਮਦਾਸ ਬਾਬਾ ਜੀ ਦੇ ਡੇਰੇ 'ਚ ਮੱਥਾ ਟੇਕਣ ਵਾਸਤੇ ਜਾ ਰਹੇ ਹਾਂ ਅਸੀਂ। ਕਹਿੰਦੇ ਵੀ ਅਸੀਂ ਵੀ ਦਰਸ਼ਨ ਕਰਕੇ ਆਉਣੇ ਨੇ ਬਾਬਾ ਜੀ ਦੇ। ਹਾਂ ਬਈ, ਹਾਂ ਦੱਸੋ। ਤੇ ਮੈਂ ਉਹਨਾਂ ਨੂੰ ਦਰਸ਼ਨ ਕਰਾਉਣ ਜਾ ਰਿਹਾ ਜੀ, ਤੇ ਤੁਸੀਂ ਵੀ ਜੁੜੇ ਰਹੋ ਗੁਰਸਿੱਧੂ ਪੀਵੀ ਤੇ ਚੈਨਲ ਦੇ ਨਾਲ। ਉਹ ਸਬਜ਼ੀ ਭਾਜੀ ਬਣਾਉਣੀ ਆ ਉਹਨੇ। ਹਾਂਜੀ, ਅਸੀਂ ਆ ਗਏ ਹਾਂ ਬਾਬਾ ਵੀਰਮਦਾਸ ਜੀ ਦੇ, ਭੈਣ ਉਹਨਾਂ ਨੂੰ ਮੱਥਾ ਟਿਕਾਉਣ ਵਾਸਤੇ। ਤੇ ਭੈਣ ਹੁਣੀ ਵੀ ਹੁਣ ਮੱਥਾ ਟੇਕ ਕੇ ਫਿਰ ਇਹਨਾਂ ਨੇ ਵਾਪਸ ਜਾਣਾ ਲੁਧਿਆਣੇ ਨੂੰ। ਤੇ ਸਪੈਸ਼ਲ ਇਹ ਆਪਣੇ ਇੱਥੇ ਸੁੱਖ ਸੁੱਖੀ ਸੀ, ਉਹ ਸੁੱਖ ਚੜਾਉਣ ਆਏ ਨੇ। ਠੀਕ ਹੈ ਜੀ, ਹੁਣ ਮੱਥਾ ਟੇਕ ਕੇ ਫਿਰ ਮਿਲਦੇ ਹਾਂ ਜੀ ਤੁਹਾਨੂੰ। ਓਕੇ ਜੀ, ਬਾਬਾ ਜੀ ਦੇ ਡੇਰੇ ਪਹੁੰਚ ਗਏ। ਠੀਕ ਹੈ। ਲਓ ਜੀ, ਭੈਣ ਉਹਨਾਂ ਦੇ ਮੱਥਾ ਟੇਕਣ ਆਏ ਨੇ ਸਪੈਸ਼ਲ ਲੁਧਿਆਣੇ ਤੋਂ, ਤੇ ਮੱਥਾ ਉਹਨਾਂ ਦਾ ਟਿਕਾਤਾ ਜੀ ਉਹਨਾਂ, ਕਿਉਂਕਿ ਸੁੱਖ ਸੁੱਖੀ ਸੀਗੀ ਵੀ ਇਹਨਾਂ ਦਾ ਭਾਣਜਾ ਜਿਹੜਾ ਮੇਰਾ ਭਾਣਜਾ ਜੀ, ਮਾਮਾ ਜੀ ਦੀ ਬੇਟੀ ਦਾ ਬੇਟਾ ਜਿਹੜਾ ਉਹ ਬਾਹਰ ਨੂੰ ਗਿਆ ਵੀ ਅਮਰੀਕਾ ਗਿਆ ਨਾ ਜੀ, ਤਾਂ ਕਰਕੇ ਉਹਦੀ ਸੁੱਖ ਪੂਰੀ ਕਰਨ ਵਾਸਤੇ ਉਰੇ ਆਏ ਨੇ ਜੀ। ਤੇ ਅੱਜ ਬਾਬਾ ਜੀ ਦੇ ਮੱਥਾ ਟੇਕ ਲਿਆ, ਹੁਣ ਤਾਂ ਵਾਪਸ ਇਹਨਾਂ ਨੇ ਫਿਰ ਜਾਣਾ ਜੀ ਲੁਧਿਆਣੇ ਨੂੰ।
ਸੱਚੇ ਪਾਤਸ਼ਾਹ ਜੀ।
ਕਾਹਦਾ ਹੁੰਦਾ
ਆ ਜਿਹੜਾ ਭੈਣੇ ਸਾਹਮਣੇ ਆ ਜਿੰਨਾ ਵੀ ਆ ਹਾਲ ਬਣਿਆ ਹੋਇਆ, ਸਾਰਾ ਸੰਗਤ ਵਾਸਤੇ ਆ। ਉਰੇ ਲੰਗਰ ਸਾਰਾ ਇਹ ਵੀ ਭਰ ਜਾਂਦਾ, ਆ ਬਾਹਰ ਵੀ ਭਰ ਜਾਂਦਾ, ਉਹ ਵੀ ਥੱਲੇ, ਜਾਣੀ ਕਿ ਇੱਥੇ ਭਾਂਡੇ ਮਾਂਜਦੇ ਹੁੰਦੇ ਨੇ।
ਉਦੋਂ ਜਿੱਦਾਂ ਸਰਾਧ ਹੁੰਦਾ ਉਦੋਂ ਪੰਥ ਤੇ ਨਹੀਂ ਹੁੰਦਾ।
ਪਤਾ ਹੀ ਨਹੀਂ ਸੰਗਤ ਹਰਿਆਣੇ ਤੋਂ ਹੀ, ਪਤਾ ਨਹੀਂ ਹੋਰ ਬਹੁਤ ਦੁਨੀਆ ਸੰਗਤ ਬੜੀ ਆਉਂਦੀ ਆ ਬਾਹਰ ਤੋਂ।
ਮੈਂ ਕਹਿੰਦੀ ਐਤਕੀ ਤਾਂ ਸਵਾ ਭਰ ਨਹੀਂ ਜਿੰਨੀ ਉਰੇ ਆਉਂਦੀ
ਕੀ ਹਾਲ ਨੇ ਜੀ?
ਆ। ਕਿੰਨਾ ਸੋਹਣਾ ਲੱਗਿਆ।
ਰਾਜੂ ਜੀ ਮਿਲ ਗਏ ਜੀ। ਕੀ ਹਾਲ ਨੇ ਸਰ?
ਠੀਕ ਠਾਕ ਆ ਵੀਰ?
ਭਰਾ ਮਿਲ ਗਿਆ ਆਪਣਾ। ਹੋ ਠੀਕ ਠਾਕ?
ਐਨ ਵਧੀਆ।
ਕੋਈ ਨਹੀਂ। ਬਾਬਾ ਜੀ ਚਾਹ ਪਾ ਕੇ ਕਹਿੰਦੇ ਜ਼ਿਆਦਾ ਗੱਲਾਂ 'ਚ ਪਤਾ ਨਹੀਂ, ਕਹਿੰਦੇ ਗੱਲਾਂ ਗੱਲਾਂ 'ਚ ਵੱਧ ਪੈ ਗਈ। ਸੰਗਤ ਲੰਗਰ ਛਕ ਰਹੀ ਹੈ ਜੀ ਪੰਗਤ 'ਚ, ਇਹ ਕਿੰਨੀ ਸੋਹਣੀ। ਇੰਨੀ ਚਾਹ ਕਿਵੇਂ ਪੀਊਂਗਾ ਮੈਂ ਰਮਨ? ਹੈਂ ਬੀਬੀ, ਚਾਹ ਸੁੱਚੀ ਆ, ਪਾਉਣੀ ਹੈ?
ਲੱਸੀ ਲੈ ਮੈਂ ਲੱਸੀ ਲੈ
ਜੰਮੇ ਸੁੱਚੀ ਚਾਹ ਏ। ਪੁੱਛੀ ਕਿਤੇ ਕਿਸੇ ਨੇ ਵੀ ਲੈਣੀ ਹੋਵੇ।
ਨਹੀਂ, ਬਾਅਦ ਚ ਲੂੰਗੀ ਬਾਅਦ।
ਹੈਂ? ਠੀਕ ਹੈ ਜੀ, ਮਿਲਦੇ ਹਾਂ ਆਪਾਂ ਬਾਹਰ ਜਾ ਕੇ। ਓਕੇ ਜੀ। ਦੇਖੋ ਜੀ, ਉਰੇ ਮਾਤਾ ਨੇ ਜਿਹੜੀਆਂ ਸੁੱਕ ਮਾਂਜ ਕਰਦੀਆਂ ਨੇ ਭਾਂਡੇ ਦੀਆਂ, ਉਹ ਜਾਣੀ ਕਿ ਇਹ ਨਹੀਂ, ਪਹਿਲਾਂ ਸਵਾਹ ਨਾਲ ਮਾਂਜਦੇ ਨੇ, ਚੰਗੀ ਤਰ੍ਹਾਂ ਸਵਾਹ ਨਾਲ ਮਾਂਜ ਕੇ ਫਿਰ ਕੱਪੜਿਆਂ ਨਾਲ ਸਾਫ਼ ਕਰਦੇ ਨੇ ਸਾਰੀ। ਇੱਥੇ ਜਾਣੀ ਕਿ ਇੱਥੇ ਦਾ ਜਿਹੜਾ ਕਲਚਰ ਹੈ, ਇੱਥੇ ਦੀ ਪਰੰਪਰਾ ਇਹੀ ਹੈ ਵੀ ਉਰੇ ਜਿਹੜੇ ਭਾਂਡੇ ਨੇ ਪਹਿਲਾਂ ਤਾਂ ਹੀ ਉੱਥੇ ਧੋ ਕੇ ਲਿਆਉਂਦੀ ਆ ਸੰਗਤਾਂ। ਦੇਖੋ ਉੱਥੇ ਪਹਿਲਾਂ ਉਰੇ ਭਾਂਡੇ ਉਰੇ ਧੋਣਗੇ, ਫਿਰ ਉਹ ਤੋਂ ਬਾਅਦ ਉਰੇ ਆ ਕੇ ਸਾਫ਼ ਹੋਣਗੇ। ਠੀਕ ਹੈ ਜੀ। ਹਾਂਜੀ ਗਾਇਜ਼, ਹੁਣ ਅਸੀਂ ਮੱਥਾ ਟੇਕ ਲਿਆ ਜੀ। ਮੱਥਾ ਟੇਕ ਕੇ ਭੈਣ ਹੋਣੀ ਵੀ ਆ ਰਹੇ ਨੇ ਬਾਹਰ, ਤੇ ਬਸ ਉਹ ਆ ਗਏ ਬਾਹਰ, ਆਪਣੀ ਸੰਗਤ ਸਾਹਮਣੇ ਆ ਗਏ। ਠੀਕ ਹੈ ਜੀ, ਹੁਣ ਆਪਾਂ ਪਿੰਡ ਜਾ ਕੇ ਮਿਲਾਂਗੇ। ਓਕੇ ਜੀ, ਮਿਲਦੇ ਹਾਂ ਪਿੰਡ ਜਾ ਕੇ ਜੀ। Thank you. ਹਾਂਜੀ ਗਾਇਜ਼, ਮੱਥਾ ਟੇਕ ਕੇ ਅਸੀਂ ਆ ਗਏ ਹਾਂ ਆਪਣੇ ਘਰ, ਤੇ ਭੈਣ ਉਹਨਾਂ ਨੇ ਵੀ ਜਾਣਾ ਜੀ, ਹੁਣ ਉਹ ਤਿਆਰ ਨੇ ਜਾਣ ਨੂੰ। ਠੀਕ ਹੈ ਜੀ, ਤੇ ਤੇ ਉਹਨਾਂ ਵਾਸਤੇ ਚਾਹ ਕੌਫੀ ਜੋ ਵੀ ਪੀ ਕੇ ਫਿਰ ਉਹਨਾਂ ਨੇ ਜਾਣਾ। ਚਾਹ ਬਣਾ ਰਹੀ ਹੈ ਰਮਨਦੀਪ। ਹੈਂ? ਕੋਈ ਨਹੀਂ, ਕੋਈ ਨਹੀਂ, ਬਰਫ਼ ਪਾ ਕੇ ਦੇ ਦਈਏ, ਬਰਫ਼ ਪਾ ਦਈਏ। ਬੀਬੀ ਕਹਿੰਦੀ ਠੰਡੀ ਕਰਕੇ। ਹੈਂ? ਪਕੌੜੀਆਂ, ਜੈਸੇ ਪਕੌੜੀਆਂ ਖਾਣੀਆਂ ਨੇ ਹੋਰ ਪਕੇ। ਇਹ ਤਾਂ ਐ ਕਹਿੰਦੇ ਜਿਵੇਂ ਛੋਟੇ ਜਿਹੇ ਬੱਚੇ ਨੂੰ ਨਹੀਂ ਦਿੰਦੇ ਹੁੰਦੇ। ਬੀਬੀ ਕਹਿੰਦੀ ਠੰਡੀ ਕਰਕੇ ਦੇ ਦਿਓ ਚਾਹ, ਬਰਫ਼ ਪਾ ਕੇ ਦੇ ਦਿੰਦੇ ਆ ਥੋੜੀ ਥੋੜੀ।
ਹਾਂ। ਚਲੋ ਠੀਕ ਹੈ ਜੀ। ਹਾਂਜੀ, ਭੈਣ ਕਹਿੰਦੀ ਵੀ ਐਲੋਵੇਰਾ ਲੈ ਕੇ ਜਾਣਾ। ਐਲੋਵੇਰਾ ਆਪਣੇ ਕੋਠੇ ਤੇ ਲੱਗਿਆ ਹੋਇਆ, ਯਾਨੀ ਕਿ ਆਪਾਂ ਨੇ ਨਾ ਉਹਨਾਂ 'ਚ ਗਮਲਿਆਂ 'ਚ ਬੀਬੀ ਨੇ ਐਲੋਵੇਰਾ ਲਾਇਆ ਹੋਇਆ ਬਹੁਤ ਵਧੀਆ, ਤੇ ਉਹ ਕਹਿੰਦੇ ਵੀ ਸਾਨੂੰ ਚਾਹੀਦਾ ਹੈ। ਕਿਉਂਕਿ ਇਹ ਚੀਜ਼ ਬੈ ਵਾਦੀ ਹੋਵੇ ਕਿਸੇ ਨੂੰ, ਕਿਸੇ ਦੇ ਜੋੜਾਂ 'ਚ ਦਰਦ ਹੋਵੇ, ਇਹ ਬਹੁਤ ਵਧੀਆ ਚੀਜ਼ ਹੈ ਜੀ। ਆਹ ਦੇਖੋ, ਆਹ ਤੋੜ ਲਏ ਨੇ ਐਲੋਵੇਰਾ ਦੇ ਬੂਟੇ ਤੇ ਭੈਣ ਉਹਨਾਂ ਨੇ ਇਹ ਲੈ ਕੇ ਜਾਣੇ ਨੇ ਨਾਲ, ਤੇ ਆਪਾਂ ਉਹਨਾਂ ਨੂੰ ਦੇ ਦਈਏ ਜੀ। ਠੀਕ ਹੈ ਜੀ, ਫਿਰ ਮਿਲਦੇ ਹਾਂ। ਲਓ ਜੀ, ਭੈਣ ਉਹਨੀ ਚੱਲ ਪਏ ਤੇ ਇਹਨਾਂ ਨੂੰ ਰਸਤਾ ਨਹੀਂ ਪਤਾ ਤੇ ਰਸਤਾ ਇਹਨਾਂ ਨੂੰ ਸਮਝਾਉਣਾ ਹੈ ਆਪਾਂ ਨੇ। ਹਾਂਜੀ ਗਾਇਸ, ਭੈਣ ਉਹਨੀ ਤਾਂ ਗਏ ਜੀ ਆਪਣੇ ਘਰ ਨੂੰ। ਤੇ ਠੀਕ ਹੈ ਜੀ, ਅੱਜ ਦਾ ਬਲੌਗ ਮੇਰਾ ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਕਰਨਾ ਨਾ ਭੁੱਲਿਓ ਤੇ ਸ਼ੇਅਰ ਵੀ ਜਰੂਰ ਕਰਿਓ ਜੀ ਜੇ ਤੁਹਾਨੂੰ ਵਧੀਆ ਲੱਗਿਆ। ਠੀਕ ਹੈ ਜੀ, ਹੁਣ ਮਿਲਾਂਗੇ ਆਪਾਂ ਨਵੇਂ ਬਲੌਗ 'ਚ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।